ਪੰਜਾਬ 'ਚ ਫਿਰੌਤੀ ਦੀਆਂ ਕਾਲਾਂ, ਧਮਕੀ ਦੀਆਂ ਕਾਲਾਂ ਹੁਣ ਆਮ ਗੱਲ ਹੋ ਗਈ ਹੈ। ਬੀਤੇ ਦਿਨ ਵੀ ਅਜਿਹੇ ਮਾਮਲੇ ਕਈ ਸਾਹਮਣੇ ਆਏ। ਹਾਈ ਕੋਰਟ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਜਵਾਬ ਤਲਬੀ ਕੀਤੀ ਗਈ ਹੈ ਪੰਜਾਬ ਪੁਲਿਸ ਦੀ, ਪ੍ਰਸ਼ਾਸਨ ਦੀ, ਸਰਕਾਰ ਦੀ। ਤਾਂ ਹੁਣ ਇੱਕ ਅਜਿਹਾ ਮਾਮਲਾ ਦਿਨ ਦਿਹਾੜੇ ਬੀਤੇ ਦਿਨ ਦੇਖਣ ਨੂੰ ਮਿਲਿਆ। ਕਰੀਬ ਸਮਾਂ ਪੌਣੇ ਦੋ ਦਾ ਸੀ, ਦੁਪਹਿਰ ਦਾ ਸਮਾਂ, ਔਰ ਡੇਰਾਬੱਸੀ ਦੇ ਵਿੱਚ ਇੱਕ ਥਾਣੇ ਦੇ ਕੋਲ ਸਿਰਫ ਸੌ ਮੀਟਰ ਦੀ ਦੂਰੀ ਦੇ ਉੱਤੇ ਹੀ ਇੱਕ ਇਮੀਗ੍ਰੇਸ਼ਨ ਸੈਂਟਰ ਤੇ ਗੋਲੀਆਂ ਚੱਲ ਜਾਂਦੀਆਂ ਨੇ ਔਰ ਗੋਲੀਆਂ ਚੱਲਦੀਆਂ ਨੇ ਤੇ ਇੱਕ ਲੈਟਰ ਵੀ ਉੱਥੇ ਸੁੱਟ ਦਿੱਤਾ ਜਾਂਦਾ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਉਹ ਲੈਟਰ ਦੇ ਵਿੱਚ ਕਿ ਹੁਣ ਤਾਂ ਛੇ ਗੋਲੀਆਂ ਚੱਲੀਆਂ ਨੇ, ਇਸ ਤੋਂ ਬਾਅਦ ਛੇ ਹਜ਼ਾਰ ਗੋਲੀਆਂ ਚੱਲਣਗੀਆਂ ਔਰ ਹੁਣ ਅਸੀਂ ਸਰੀਰ ਦੇ ਉੱਤੇ ਗੋਲੀਆਂ ਨਹੀਂ ਚਲਾਈਆਂ, ਇਸ ਤੋਂ ਬਾਅਦ ਸਰੀਰ ਵੀ ਵਿੰਨ ਦਿੱਤਾ ਜਾਏਗਾ ਗੋਲੀਆਂ ਨਾਲ। ਇਸ ਤਰ੍ਹਾਂ ਦੀਆਂ ਗੱਲਾਂ, ਧਮਕੀਆਂ ਭਰਿਆ ਪੱਤਰ ਵੀ ਨਾਲ ਮਿਲਦਾ ਹੈ ਔਰ ਗੋਲੀਆਂ ਚੱਲ ਜਾਂਦੀਆਂ ਨੇ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਤਫਤੀਸ਼ ਬੇਸ਼ੱਕ ਦੀ ਸ਼ੁਰੂ ਕਰ ਦਿੱਤੀ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਧਮਕੀਆਂ ਦੇਣ ਵਾਲੇ ਨੇ, ਜੋ ਮਾੜੇ ਅਨਸਰ ਨੇ ਸਮਾਜ ਦੇ, ਚਾਹੇ ਉਹ ਜੇਲ੍ਹਾਂ 'ਚ ਬੈਠੇ ਨੇ ਜਾਂ ਜੇਲ੍ਹਾਂ ਤੋਂ ਬਾਹਰ ਕੰਮ ਕਰਵਾ ਰਹੇ ਨੇ, ਜੇਲ੍ਹਾਂ ਤੋਂ ਫੋਨ ਕਰਾ ਕੇ, ਹੌਸਲੇ ਇੰਨੇ ਬੁਲੰਦ ਨੇ ਕਿ ਡੇਰਾਬੱਸੀ ਦੇ ਥਾਣੇ ਤੋਂ ਵੀ ਸੌ ਮੀਟਰ ਦੂਰ ਇਮੀਗ੍ਰੇਸ਼ਨ ਸੈਂਟਰ ਦੇ ਉੱਤੇ ਗੋਲੀਆਂ ਚੱਲ ਜਾਂਦੀਆਂ ਨੇ ਔਰ ਉਸ ਮਾਲਕ ਨੂੰ ਗੋਲੀਆਂ ਚਲਾਉਂਦੇ ਹੋਏ ਨਾਲ ਇਹ ਵੀ ਆਖ ਦਿੱਤਾ ਗਿਆ ਕਿ ਉਹ ਇੱਕ ਕਰੋੜ ਰੁਪਏ ਦਾ ਇੰਤਜ਼ਾਮ ਕਰੇ। ਇੱਕ ਕਰੋੜ ਰੁਪਏ ਦੀ ਫਿਰੌਤੀ ਨਾਲ ਮੰਗ ਲਈ ਗਈ ਹੈ ਔਰ ਨਾਲ ਇਹ ਵੀ ਕਹਿ ਦਿੱਤਾ ਗਿਆ ਕਿ ਇਸ ਵਾਰ ਤਾਂ ਛੇ ਗੋਲੀਆਂ ਚੱਲੀਆਂ ਨੇ, ਅਗਲੀ ਵਾਰ ਛੇ ਹਜ਼ਾਰ ਵੀ ਗੋਲੀਆਂ ਚੱਲ ਸਕਦੀਆਂ ਨੇ। ਇਮੀਗ੍ਰੇਸ਼ਨ ਸੈਂਟਰ ਤੇ ਫਾਇਰਿੰਗ ਵੀ ਕੀਤੀ ਗਈ ਤੇ ਇੱਕ ਕਰੋੜ ਰੁਪਈਆ ਮੰਗਿਆ ਗਿਆ। ਡੇਰਾਬੱਸੀ ਦੇ ਥਾਣਾ ਤੋਂ ਸੌ ਮੀਟਰ ਦੀ ਦੂਰੀ ਦੇ ਉੱਤੇ ਕਰੀਬ ਪੌਣੇ ਦੋ ਵਜੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਡੇਰਾਬੱਸੀ ਦੀ ਇਹ ਘਟਨਾ ਹੈ। ਡੇਰਾਬੱਸੀ ਦੇ ਕਾਲਜ ਰੋਡ ਦੇ ਉੱਤੇ ਪੁਲਿਸ ਥਾਣੇ ਦੇ ਵਿੱਚ ਸੌ ਮੀਟਰ ਤੋਂ ਦੂਰ ਕੋਚਿੰਗ ਤੇ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਫਾਇਰਿੰਗ ਕਰ ਦਿੰਦੇ ਨੇ ਔਰ ਮੁਲਜ਼ਮ ਜਿਹੜੇ ਨੇ ਉਹਨਾਂ ਉੱਤੇ ਦੋਸ਼ ਲੱਗੇ ਨੇ ਕਿ ਫਿਰੌਤੀ ਦੀ ਇੱਕ ਪਰਚੀ ਵੀ ਛੱਡ ਕੇ ਗਏ ਨੇ। ਇਸ ਦੇ ਉੱਤੇ ਲਿਖਿਆ ਹੋਇਆ ਕਿ ਇੱਕ ਕਰੋੜ ਰੁਪਏ ਦਿਓ, ਨਹੀਂ ਤਾਂ ਅੱਜ ਛੇ ਗੋਲੀਆਂ ਚਲਾਈਆਂ ਨੇ, ਕੱਲ੍ਹ ਨੂੰ ਫਿਰ ਛੇ ਹਜ਼ਾਰ ਗੋਲੀਆਂ ਵੀ ਚੱਲ ਸਕਦੀਆਂ ਨੇ। ਮੁਲਜ਼ਮ ਬਾਈਕ ਦੇ ਉੱਤੇ ਸਵਾਰ ਹੋ ਕੇ ਆਏ ਸੀ, ਜੋ ਕਿ ਵੀਹ ਸੈਕਿੰਡ ਦੇ ਵਿੱਚ ਗੋਲੀਆਂ ਚਲਾਉਣ ਤੋਂ ਬਾਅਦ ਫਰਾਰ ਹੋ ਗਏ। ਵੀਰਵਾਰ ਦੁਪਹਿਰ ਇੱਕ ਵਜੇ ਦਾ ਸਮਾਂ ਸੀ, ਇੱਕ ਵੱਜ ਕੇ ਪੰਤਾਲੀ ਮਿੰਟ ਦਾ, ਜਦੋਂ ਨਕਾਬਪੋਸ਼ ਵਿਅਕਤੀ ਐਜੂਕੇਸ਼ਨ ਪੁਆਇੰਟ ਨਾਮਕ ਕੋਚਿੰਗ ਸੈਂਟਰ ਦੇ ਅੰਦਰ ਆ ਜਾਂਦੇ ਨੇ। ਇਮੀਗ੍ਰੇਸ਼ਨ ਸੈਂਟਰ ਦੇ ਬਾਈਕ ਦੇ ਉੱਤੇ ਉਹ ਸਵਾਰ ਸਨ। ਦੋਨਾਂ ਨੇ ਪਹਿਲੀ ਮੰਜ਼ਿਲ ਦੇ ਉੱਤੇ ਪਹਿਲਾਂ ਚੜ੍ਹਦੇ ਨੇ ਔਰ ਰਿਸੈਪਸ਼ਨ ਦੇ ਉੱਤੇ ਬੈਠੀ ਜਿਹੜੀ ਇੱਕ ਲੜਕੀ ਸੀ ਔਰ ਉਸ ਦੇ ਨਾਲ ਮੌਜੂਦ ਇੱਕ ਹੋਰ ਟੇਬਲ ਦੇ ਉੱਤੇ ਬੈਠੀ ਲੜਕੀ ਸੀ, ਉੱਥੇ ਚਿੱਠੀ ਆ ਜਿਹੜੀ ਉਹ ਸੁੱਟ ਦਿੰਦੇ ਨੇ। ਚਿੱਠੀ ਸੁੱਟਣ ਵਾਲਾ ਜਿਹੜਾ ਵਿਅਕਤੀ ਹੈ ਉਹ ਪੌੜੀਆਂ ਤੋਂ ਨੀਚੇ ਉਤਰਦਾ ਉਤਰਦਾ ਸੁੱਟ ਜਾਂਦਾ, ਜਦ ਕਿ ਦੂਸਰਾ ਸੈਂਟਰ ਦੇ ਸ਼ੀਸ਼ੇ ਵਾਲੇ ਗੇਟ ਦੇ ਕੋਲ ਨਿਸ਼ਾਨਾ ਬਣਾ ਕੇ ਫਾਇਰ ਕਰਨਾ ਸ਼ੁਰੂ ਕਰ ਦਿੰਦਾ ਹੈ। ਗੋਲੀਆਂ ਸ਼ੀਸ਼ੇ ਦੇ ਵਿੱਚ ਲੱਗੀਆਂ ਨੇ ਔਰ ਜਿਪਸਮ ਦੇ ਨਾਲ ਬਣੇ ਹੋਏ ਦੋ ਕੈਬਨਾਂ ਨੂੰ ਚੀਰ ਕੇ ਆਰ ਪਾਰ ਹੋ ਗਈਆਂ। ਪਹਿਲਾ ਕੈਬਨ ਦੇ ਵਿੱਚ ਸਿਮਰਨਜੀਤ ਬੈਠਾ ਹੋਇਆ ਸੀ, ਗੋਲੀ ਉਸ ਦੀਆਂ ਲੱਤਾਂ ਤੋਂ ਕੁਝ ਇੰਚ ਤੇ ਦੂਰੀ ਦੇ ਉੱਤੋਂ ਹੀ ਨਿਕਲ ਗਈ। ਔਰ ਇਸ ਮਾਮਲੇ ਦੇ ਵਿੱਚ ਪੋਸਟ ਦੇ ਵਿੱਚ ਜਿਹੜਾ ਲਿਖਿਆ ਹੋਇਆ, ਪੋਸਟ ਜਿਹੜੀ ਮਿਲੀ ਹੈ ਉੱਥੋਂ ਲੈਟਰ ਮਿਲਿਆ, ਉਸ ਵਿੱਚ ਲਿਖਿਆ ਹੋਇਆ ਹੈ ਕਿ ਮਨਜੀਤ ਉਰਫ ਗੁਰੀ ਤਿਹਾੜ ਜੇਲ੍ਹ ਤੇ ਨਾਮ ਤੇ ਹਿੰਦੀ ਜਿਹੜੀ ਆ ਉਹ ਟੁੱਟੀ ਫੁੱਟੀ ਲਿਖੀ ਹੋਈ ਸੀ। ਚੌਦਾਂ ਲਾਈਨਾਂ ਦਾ ਲੈਟਰ ਮਿਲਿਆ ਔਰ ਉਸ ਵਿੱਚ ਲਿਖਿਆ, Manjeet Singh Guri ਖੇੜੀ ਗੁਜਰਾਂ, ਇੱਕ ਖੋਖਾ ਚਾਹੀਦਾ, ਛੇ ਗੋਲੀਆਂ ਚੱਲਦੀਆਂ ਨੇ, ਅਗਲੀ ਵਾਰ ਛੇ ਹਜ਼ਾਰ ਚੱਲਣਗੀਆਂ ਔਰ ਖਾਲੀ ਗੋਲੀਆਂ ਹੀ ਹੁਣ ਤਾਂ ਚਲਾਈਆਂ ਨੇ, ਅਗਲੀ ਵਾਰ ਤੇਰੇ ਸਰੀਰ ਦੇ ਵਿੱਚ ਮਾਰਾਂਗੇ, ਗਲਤੀ ਕੋਈ ਕੀਤੀ ਤਾਂ ਜਾਨ ਤੋਂ ਵੀ ਹੱਥ ਧੋ ਬੈਠੇਗਾ। ਇਹ ਜਾਨੋਂ ਮਾਰਨ ਦੀ ਨਾਲ ਧਮਕੀ ਤੱਕ ਦੇ ਦਿੱਤੀ ਗਈ ਹੈ। ਤਾਂ ਇਹ ਕੋਈ ਛੋਟਾ ਮਾਮਲਾ ਨਹੀਂ ਹੈ। ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਇਮੀਗ੍ਰੇਸ਼ਨ ਵਾਲੇ ਹੋਣ, ਵਪਾਰੀ ਹੋਣ ਜਾਂ ਕੋਈ ਹੋਰ ਲੋਕ ਹੋਣ ਜਿਹੜੇ ਮਿਹਨਤ ਦੀ ਕਮਾਈ ਕਰਦੇ ਨੇ ਜਾਂ ਫਿਰ ਪੈਸੇ ਦੇ ਵਿੱਚ ਚੰਗਾ ਉਹਨਾਂ ਦਾ ਕੰਮਕਾਜ ਚੱਲਦਾ ਹੈ, ਤਾਂ ਉਹਨਾਂ ਤੇ ਕੋਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਗੋਲੀਆਂ ਦੀ ਆਵਾਜ਼ ਸੁਣ ਕੇ ਸੈਂਟਰ ਦੇ ਵਿੱਚ ਮੌਜੂਦ ਦਸ ਲੜਕੀਆਂ ਸਮੇਤ ਕਰੀਬ ਪੰਦਰਾਂ ਲੋਕ ਬੁਰੀ ਤਰ੍ਹਾਂ ਡਰ ਗਏ ਸਨ, ਸਹਿਮ ਗਏ ਸਨ। ਗੋਲੀਆਂ ਚੱਲਦੇ ਹੋਏ ਨੌਜਵਾਨ ਤੇਜ਼ੀ ਨਾਲ ਨੀਚੇ ਉਤਰਦੇ ਨੇ, ਬਾਈਕ ਤੇ ਬੈਠ ਕੇ ਕਾਲਜ ਦੀ ਤਰਫ ਫਰਾਰ ਹੋ ਜਾਂਦੇ ਨੇ। ਕੇਂਦਰ ਦੇ ਮਾਲਕ ਹਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਨਾ ਹੀ ਉਹਨਾਂ ਨੇ ਅੱਜ ਤੋਂ ਪਹਿਲਾਂ ਕੋਈ ਵੀ ਧਮਕੀ ਭਰਿਆ ਕੋਈ ਪੱਤਰ ਆਇਆ। ਕਾਲਜ ਰੋਡ ਦੇ ਉੱਤੇ ਦੋ ਸੌ ਮੀਟਰ ਦੇ ਦਾਇਰੇ ਦੇ ਵਿੱਚ ਦੋ ਮਹੀਨੇ ਦੇ ਅੰਦਰ ਇਹ ਫਿਰੌਤੀ ਮੰਗਣ ਲਈ ਫਾਇਰਿੰਗ ਦੀ ਇਹ ਦੂਜੀ ਵਾਰਦਾਤ ਹੈ। ਫਾਇਰਿੰਗ ਦਾ ਸਮਾਂ, ਫਿਰੌਤੀ ਮੰਗਣ ਦੇ ਅੰਦਾਜ਼ ਨੂੰ ਲੈ ਕੇ ਬਹੁਤ ਕੁਝ ਮਿਲਦਾ ਜੁਲਦਾ ਦਿਖਾਈ ਦੇ ਰਿਹਾ ਹੈ। ਵਾਰਦਾਤ ਦੇ ਵਿੱਚ ਬਾਈਕ ਤੇ ਸਵਾਰ ਜਿਹੜੇ ਉਹ ਨੌਜਵਾਨ ਆਉਂਦੇ ਨੇ, ਮੁਲਜ਼ਮ ਆਉਂਦੇ ਨੇ, ਉਹਨਾਂ ਦੁਆਰਾ ਜਿਹੜੀ ਫਾਇਰਿੰਗ ਕੀਤੀ ਗਈ ਹੈ ਤੇ ਧਮਕੀ ਵਾਲਾ ਇੱਕ ਤਰ੍ਹਾਂ ਦਾ ਕਾਪੀ ਪੇਜ ਆ ਜਿਹੜਾ ਉਹ ਸੁੱਟ ਦਿੱਤਾ ਗਿਆ। ਲਿਖਣ ਦਾ ਤਰੀਕਾ, ਲਿਖਾਈ ਜਿਹੜੀ ਆ ਉਹ ਵੀ ਮਿਲਦੀ ਜੁਲਦੀ ਦਿਖਾਈ ਦੇ ਰਹੀ ਹੈ। ਇਸ ਤੋਂ ਪਹਿਲਾਂ ਵੀਹ ਜੁਲਾਈ ਨੂੰ ਅਪੋਲੋ ਦੇ ਵਿੱਚ ਇੱਕ ਰਿਸੈਪਸ਼ਨਿਸਟ ਕੋਲ ਚਿੱਠੀ ਸੁੱਟੀ ਗਈ ਸੀ ਔਰ ਬਾਹਰ ਨਿਕਲਦੇ ਹੀ ਉਦੋਂ ਵੀ ਨੌਜਵਾਨਾਂ ਨੇ ਫਾਇਰਿੰਗ ਕੀਤੀ ਸੀ। ਉਸ ਮਾਮਲੇ ਦੇ ਵਿੱਚ ਤਿੰਨ ਮੁਲਜ਼ਮ ਪਕੜ ਵੀ ਲਏ ਗਏ ਸਨ। ssp mohali ਦੀਪਕ ਪਾਰਿਕ ਔਰ ਏਐਸਪੀ ਡੇਰਾਬੱਸੀ ਜਯੰਤਪੁਰੀ ਤੇ ਥਾਣਾ ਮੁਖੀ ਹੈ ਜਿਹੜਾ ਮਨਦੀਪ ਸਿੰਘ ਪੁਲਿਸ ਫੋਰਸ ਦੇ ਨਾਲ ਮੌਕੇ ਤੇ ਪਹੁੰਚਦੇ ਨੇ। ਐਸਐਸਪੀ ਨੇ ਕਿਹਾ ਕਿ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ, ਮੁਲਜ਼ਮ ਜਲਦੀ ਪਕੜ ਲਏ ਜਾਣਗੇ। ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਇੱਥੇ ਇਹ ਵੀ ਦੱਸ ਦਈਏ ਕਿ Manjeet Singh Guri ਡੇਰਾਬੱਸੀ ਦੇ ਨਜ਼ਦੀਕੀ ਪਿੰਡ ਖੇੜੀ ਗੁਜਰਾਂ ਦਾ ਵਾਲਾਂ ਦਾ ਹੀ ਰਹਿਣ ਵਾਲਾ ਹੈ। ਉਸ ਦੇ ਖਿਲਾਫ ਆਰਮਜ਼ ਐਕਟ ਦੇ ਫਿਰੌਤੀ ਮੰਗਣ ਤੇ ਇਰਾਦਾ ਏ ਕਤਲ ਦਾ ਕੇਸ ਵੀ ਚੱਲ ਰਿਹਾ ਹੈ। ਜੀਰਕਪੁਰ ਦੇ ਵਿੱਚ ਬੀਤੇ ਸਾਲ ਉਸੇ ਐਨਕਾਊਂਟਰ ਦੇ ਵਿੱਚ ਪੁਲਿਸ ਨੇ ਉਸ ਨੂੰ ਪਕੜਿਆ ਸੀ ਤੇ ਹੁਣ ਉਹ ਤਿਹਾੜ ਜੇਲ੍ਹ ਦੇ ਵਿੱਚ ਹੈ। ਇਸ ਮਾਮਲੇ ਦੇ ਵਿੱਚ ਹੁਣ ਦੇਖਣ ਵਾਲੀ ਇਹ ਗੱਲ ਹੋਵੇਗੀ ਕਿ ਜਿਹੜੇ ਨਾਮ ਦੇ ਉੱਤੇ ਪਰਚੀ ਸੁੱਟੀ ਗਈ, ਜਿਹੜਾ ਜ਼ੀਰਕਪੁਰ ਦਾ ਹੀ ਵਸਨੀਕ ਹੈ, ਉਸ ਦੇ ਨਾਮ ਦੇ ਉੱਤੇ ਪਰਚੀ ਸੁੱਟੀ ਗਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਇਮੀਗ੍ਰੇਸ਼ਨ ਮਾਲਕ ਦੇ ਕੋਲ ਜਿਹੜੀ ਇੱਕ ਪਹਿਲਾਂ ਜੁਲਾਈ ਮਹੀਨੇ 'ਚ ਹੋਈ ਘਟਨਾ, ਉਸ ਦੇ ਮੁਲਜ਼ਮ ਫੜ ਲਏ ਗਏ। ਹੁਣ ਇਹ ਦੂਜੀ ਘਟਨਾ ਹੈ, ਪਰ ਮਿਲਦੀ ਜੁਲਦੀ ਘਟਨਾ ਹੈ ਕਿਉਂਕਿ ਲੈਟਰ ਵੀ ਸੇਮ, ਵਾਰਦਾਤ ਕਰਨ ਦਾ ਅੰਦਾਜ਼ ਵੀ ਜਿਹੜਾ ਹੈ ਉਹ ਮਿਲਦਾ ਜੁਲਦਾ ਦਿਖਾਈ ਦੇ ਰਿਹਾ ਹੈ। ਹੁਣ ਦੇਖਦੇ ਹਾਂ ਕਿ ਫਿਰੌਤੀ ਮੰਗਣ ਵਾਲੀ ਜਿਹੜੀ ਘਟਨਾ ਇਸ ਦੇ ਮੁਲਜ਼ਮ ਕਦੋਂ ਕਾਬੂ ਆਉਂਦੇ ਨੇ, ਮੋਹਾਲੀ ਪੁਲਿਸ ਕਦੋਂ ਕਾਮਯਾਬ ਹੁੰਦੀ ਹੈ। ਹਾਲਾਂਕਿ ਦਾਅਵਾ ਇਹੀ ਕੀਤਾ ਗਿਆ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਔਰ ਜਿਹੜਾ ਇਮੀਗ੍ਰੇਸ਼ਨ ਤੇ ਜਿਹੜਾ ਕੋਚਿੰਗ ਸੈਂਟਰ ਦਾ ਮਾਲਕ ਹੈ ਉਸ ਦਾ ਕਹਿਣਾ ਹੈ ਕਿ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਤੇ ਨਾ ਹੀ ਇਸ ਤੋਂ ਪਹਿਲਾਂ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਪੱਤਰ ਮਿਲਿਆ। ਔਰ ਇਹ ਪਹਿਲੀ ਵਾਰੀ ਵਾਰਦਾਤ ਹੋਈ ਹੈ ਜਿਸ ਦੇ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਜਾਨ ਤੋਂ ਹੱਥ ਧੋ ਬੈਠੋਗੇ ਜੇ ਕਿਸੇ ਤਰ੍ਹਾਂ ਦੀ ਕੋਈ ਗਲਤੀ ਕਰੋਗੇ।
ਇਸ ਮਾਮਲੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਤਾਂ ਵਿੱਢ ਦਿੱਤੀ ਹੈ, ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਦਿਨ ਦਿਹਾੜੇ ਵਾਪਰਨ ਵਾਲੀਆਂ ਇਹ ਘਟਨਾਵਾਂ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਵੱਡਾ ਸਵਾਲ ਖੜਾ ਕਰ ਰਹੀਆਂ ਨੇ, ਕਿਉਂਕਿ ਹਾਈ ਕੋਰਟ ਇਸ ਮਾਮਲੇ ਦੇ ਵਿੱਚ ਪਹਿਲਾਂ ਹੀ ਕਾਫੀ ਸਖਤੀ ਦੇ ਨਾਲ ਪੁੱਛਗਿੱਛ ਕਰ ਚੁੱਕਾ ਜਾਂ ਤਲਬ ਕਰ ਚੁੱਕਾ ਪੁਲਿਸ ਅਧਿਕਾਰੀਆਂ ਨੂੰ, ਔਰ ਨਾਲ ਇਹ ਵੀ ਕਿਹਾ ਗਿਆ ਕਿ ਲਾਰੈਂਸ ਬਿਸ਼ਨੋਈ ਦੇ ਜਦੋਂ ਦਾ ਜੇਲ੍ਹ ਦੇ ਵਿੱਚੋਂ ਉਹ ਜਿਹੜਾ ਇੰਟਰਵਿਊ ਆ, ਜੇਲ੍ਹ ਦੇ ਵਿੱਚ ਬੰਦ ਹੁੰਦੇ ਹੀ ਪੁਲਿਸ ਹਿਰਾਸਤ ਵਿੱਚ ਵੀ ਜਿਹੜਾ ਕਿ ਹੁਣ ਦੱਸਿਆ ਗਿਆ ਤਫਤੀਸ਼ ਦੇ ਵਿੱਚ ਕਿ ਇੱਕ ਖਰੜ ਸੀਆਈਏ ਤੋਂ ਹੋਇਆ, ਇੱਕ ਰਾਜਸਥਾਨ ਦੀ ਜੇਲ੍ਹ ਤੋਂ ਹੋਇਆ। ਇੱਕ ਪਾਸੇ ਪਹਿਲਾਂ ਹੀ ਹਾਈ ਕੋਰਟ ਇਸ ਮਾਮਲੇ 'ਚ ਜਵਾਬ ਤਲਬੀ ਕਰ ਰਹੀ ਹੈ, ਹਾਲੇ ਤੱਕ ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਅਧਿਕਾਰੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ, ਔਰ ਹਾਈ ਕੋਰਟ ਦਾ ਮੰਨਣਾ ਹੈ ਕਿ ਜਦੋਂ ਦਾ ਇੰਟਰਵਿਊ ਨਸ਼ਰ ਹੋਇਆ ਉਸ ਤੋਂ ਬਾਅਦ ਅਜਿਹੀਆਂ ਘਟਨਾਵਾਂ ਵਿੱਚ ਹੋਰ ਜ਼ਿਆਦਾ ਤੇਜ਼ੀ ਆਈ ਹੈ। ਧਮਕੀਆਂ ਭਰੀਆਂ ਕਾਲਾਂ ਤੇ ਫਿਰੌਤੀ ਮੰਗਣ ਦੀਆਂ ਕਾਲਾਂ, ਜਿਸ ਦੇ ਵਿੱਚ ਕਲਾਕਾਰ ਵੀ ਸ਼ਿਕਾਰ ਹੋ ਰਹੇ ਨੇ, ਵਪਾਰੀ ਵੀ ਸ਼ਿਕਾਰ ਹੋ ਰਹੇ ਨੇ ਤੇ ਹੋਰ ਇਮੀਗ੍ਰੇਸ਼ਨ ਸੈਂਟਰ ਚਲਾਉਣ ਵਾਲੇ ਵੀ ਸ਼ਿਕਾਰ ਹੋ ਰਹੇ ਨੇ। ਤਾਂ ਇਹ ਸਿਲਸਿਲਾ ਕਦੋਂ ਰੁਕੇਗਾ, ਇਹ ਨਿਰਭਰ ਕਰਦਾ ਹੈ ਪੰਜਾਬ ਪੁਲਿਸ ਦੀ ਸਖਤੀ ਦੇ ਉੱਤੇ, ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ, ਉਹਨਾਂ ਦੀ ਕਾਰਵਾਈ ਦੇ ਉੱਤੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜਾ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।